ਦੋ ਹਜ਼ਾਰ ਤੇਈ ਦੇ ਵਿੱਚ ਹਰਦੀਪ ਸਿੰਘ ਨਿੱਜਰ ਕਤਲकांਡ ਹੁੰਦਾ ਔਰ ਉਸ ਨੂੰ ਲਗਭਗ ਦੋ ਸਾਲ ਬੀਤ ਚੁੱਕੇ ਨੇ, ਔਰ ਇਹਨਾਂ ਦੋ ਸਾਲਾਂ ਤੋਂ ਬਾਅਦ ਜਾਂ ਇਹਨਾਂ ਆਲਮੋਸਟ ਦੋ ਸਾਲਾਂ ਤੋਂ ਬਾਅਦ ਬਲੂਮਬਰਗ ਦੀ ਇੱਕ ਰਿਪੋਰਟ ਨੇ ਇੱਕ ਵੱਡਾ ਖੁਲਾਸਾ ਕੀਤਾ। ਬਲੂਮਬਰਗ ਓਰੀਜਨਲਸ ਦੇ YouTube page ਦੇ ਉੱਤੇ ਇੱਕ ਵੀਡੀਓ ਨਸ਼ਰ ਕੀਤੀ ਗਈ ਹੈ, ਇੱਕ ਡਾਕੂਮੈਂਟਰੀ ਨਸ਼ਰ ਕੀਤੀ ਗਈ ਹੈ, ਜਿਸ ਦੇ ਵਿੱਚ ਹਰਦੀਪ ਸਿੰਘ ਨਿੱਜਰ ਕਤਲਕਾਂਡ ਸੰਬੰਧੀ ਭਾਰਤ ਅਤੇ ਕੈਨੇਡਾ ਦੇ ਬਾਇਲੇਟਰਲ ਰਿਸ਼ਤਿਆਂ ਦੇ ਬਾਰੇ ਗੱਲਬਾਤ ਕੀਤੀ ਗਈ ਹੈ। ਦੱਸਦੀ ਹੈ ਕਿ ਜਦੋਂ ਹਰਦੀਪ ਸਿੰਘ ਨਿੱਜਰ ਕਤਲਕਾਂਡ ਹੁੰਦਾ, ਉਦੋਂ ਭਾਰੀ ਮਾਤਰਾ ਦੇ ਵਿੱਚ ਇਸ ਗੱਲ ਦੀ ਵਿਰੋਧਤਾ ਹੁੰਦੀ ਹੈ ਔਰ ਉਸ ਤੋਂ ਬਾਅਦ ਇੱਕ ਲੜੀ ਬੱਝ ਗਈ ਨਜ਼ਰ ਆਉਂਦੀ ਹੈ। ਖੈਰ, ਉਸੇ ਹੀ ਲੜੀ ਦੇ ਅੰਤਰਗਤ ਇੱਕ ਇਹੋ ਜਿਹਾ ਵਿਰੋਧ ਉਤਪੰਨ ਹੁੰਦਾ ਵਿਦੇਸ਼ੀ ਧਰਤੀਆਂ ਉੱਤੇ, ਜਿਸ ਨੇ ਦੋ ਦੇਸ਼ਾਂ ਦੇ ਬਾਇਲੇਟਰਲ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ ਸੀ। ਪਰ ਇਵੈਂਚੁਅਲੀ ਜਦੋਂ ਜਸਟਨ ਟਰੂਡੋ ਦੀ ਸਰਕਾਰ ਬਦਲਦੀ ਹੈ ਔਰ ਕੈਰਨੀ ਸਰਕਾਰ ਆਉਂਦੀ ਹੈ, ਤੇ ਉਸ ਤੋਂ ਬਾਅਦ ਭਾਰਤ ਅਤੇ ਕੈਨੇਡਾ ਦੇ ਰਿਸ਼ਤੇ ਦੁਬਾਰਾ ਸੁਖਾਲੇ ਹੋਣ ਲੱਗੇ ਨੇ। ਪਰ ਦੂਸਰੇ ਪਾਸੇ ਹੁਣ ਜਿਹੜੀ ਇਹ ਰਿਪੋਰਟ ਸਾਹਮਣੇ ਆਈ ਹੈ, ਬਲੂਮਬਰਗ ਦੀ ਰਿਪੋਰਟ, ਉਸ ਦੇ ਵਿੱਚ ਜਿਹੜੇ ਖੁਲਾਸੇ ਹੋਏ ਨੇ, ਉਹਨਾਂ ਨੇ ਇਸ ਮਾਮਲੇ ਦੇ ਉੱਤੇ ਦੁਬਾਰਾ ਈਂਧਨ ਫੂਕਿਆ। ਆਖਿਰ ਕਿਉਂ ਜਾਂ ਉਸ ਰਿਪੋਰਟ ਦੇ ਵਿੱਚ ਕੀ ਕੁਝ ਦੱਸਿਆ ਗਿਆ, ਹੁਣ ਇਹਦੇ ਉੱਤੇ ਝਾਤ ਮਾਰਦੇ ਹਾਂ। ਦਰਅਸਲ ਨਿਖਿਲ ਗੁਪਤਾ ਇਸ ਕੇਸ ਦੇ ਵਿੱਚ ਇੱਕ ਮੁੱਖ ਮੁਲਜ਼ਮ ਵਜੋਂ ਵਿਚਾਰਿਆ ਜਾ ਰਿਹਾ, ਜਿਸ ਨੂੰ ਚੈੱਕ ਰਿਪਬਲਿਕ ਤੋਂ ਗ੍ਰਿਫਤਾਰ ਕੀਤਾ ਜਾਂਦਾ ਤੇ ਹੁਣ ਉਹ ਵਿਦੇਸ਼ੀ ਧਰਤੀ ਦੇ ਉੱਤੇ ਜੇਲ੍ਹ ਦੇ ਵਿੱਚ ਹੈ। ਹੁਣ ਨਿਖਿਲ ਗੁਪਤਾ ਦੀ ਸਾਰੀ ਸ਼ਮੂਲੀਅਤ ਇਸ ਕੇਸ ਦੇ ਵਿੱਚ ਕਿਵੇਂ ਸੀ, ਇਹਦੇ ਉੱਤੇ ਵਿਚਾਰ ਜਿਹੜਾ ਇਸ ਰਿਪੋਰਟ ਦੇ ਵਿੱਚ ਹੋਇਆ। ਨਾ ਸਿਰਫ ਇਹ, ਸਗੋਂ ਯੂਕੇ ਦਾ ਜ਼ਿਕਰ ਆਇਆ, ਯੂਕੇ ਕਿਵੇਂ ਇੱਕ ਪਲੇਟਫਾਰਮ ਬਣਿਆ ਇਸ ਕਤਲ ਨੂੰ ਉਜਾਗਰ ਕਰਨ ਦੇ ਵਿੱਚ, ਇਸ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ। ਇਹ ਰਿਪੋਰਟ ਜਿਹੜੀ ਬਲੂਮਬਰਗ ਦੀ ਰਿਪੋਰਟ ਹੈ, ਉਹ ਦਾਅਵਾ ਕਰਦੀ ਹੈ ਕਿ ਯੂਕੇ ਜੋ ਫਾਈਵ ਆਈਜ਼ ਦੇ ਵਿੱਚ ਭਾਗੀਦਾਰ ਹੈ, ਉਸਨੇ ਕੈਨੇਡਾ ਨੂੰ ਇੱਕ ਖੂਫੀਆ ਰਿਪੋਰਟ ਦੇ ਮੱਦੇਨਜ਼ਰ ਇਹ ਵਿਸ਼ੇਸ਼ ਜਾਣਕਾਰੀ ਮੁਹੱਈਆ ਕਰਵਾਈ ਹੈ। ਔਰ ਯੂਕੇ ਦੀ ਉਸ ਖੂਫੀਆ ਏਜੰਸੀ ਨੇ ਇਹ ਇਨਫੋਰਮੇਸ਼ਨ ਕਿੱਦਾਂ ਲਈ ਹੈ, ਉਹਦੇ ਬਾਰੇ ਵੀ ਇੱਕ ਹੈਰਾਨ ਕਰ ਦੇਣ ਵਾਲੀ ਗੱਲ ਸਾਹਮਣੇ ਆਉਂਦੀ ਹੈ। ਦਰਅਸਲ ਇਸ ਰਿਪੋਰਟ ਦੇ ਵਿੱਚ ਇੱਕ ਵੱਡਾ ਤੱਥ ਦੱਸਿਆ ਗਿਆ ਕਿ ਯੂਕੇ ਜੋ ਫਾਈਵ ਆਈਜ਼ ਦੇ ਵਿੱਚ ਭਾਗੀਦਾਰ ਹੈ, ਦੀ ਇੱਕ ਖੂਫੀਆ ਏਜੰਸੀ ਨੇ ਕੈਨੇਡਾ ਨੂੰ ਨਿੱਜਰ ਕਤਲ ਦੀ ਸਾਜ਼ਿਸ਼ ਸੰਬੰਧੀ ਜਾਣਕਾਰੀ ਦਿੱਤੀ ਸੀ। ਇਸ ਬਾਰੇ ਜਾਣਕਾਰੀ ਆਉਂਦੀ ਹੈ ਕਿ ਦੋ ਹਜ਼ਾਰ ਤੇਈ ਦੀ ਜੁਲਾਈ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ। ਇਹ ਜਾਣਕਾਰੀ ਇੰਨੀ ਖੂਫੀਆ ਸੀ ਕਿ ਇਸ ਨੂੰ ਹੈਂਡ ਡਿਲੀਵਰ ਕੀਤਾ ਜਾਣਾ ਸੀ, ਨਾ ਕਿ ਕਿਸੇ ਆਨਲਾਈਨ ਤਰੀਕੇ ਦੇ ਨਾਲ, ਅਤੇ ਕੈਨੇਡਾ ਦੇ ਉਹ ਅਧਿਕਾਰੀ ਹੀ ਇਸ ਨੂੰ ਵੇਖ ਸਕਦੇ ਸਨ ਜਾਂ ਫਰੋਲ ਸਕਦੇ ਸਨ ਜਿਨ੍ਹਾਂ ਨੂੰ ਯੂਕੇ ਦੀ ਇਸ ਖੂਫੀਆ ਏਜੰਸੀ ਨੇ ਮਨਜ਼ੂਰੀ ਦਿੱਤੀ ਸੀ। ਮਤਲਬ ਇਸ ਡਾਕੂਮੈਂਟ ਦਾ, ਇਸ ਰਿਪੋਰਟ ਦਾ ਵੇਰਵਾ ਇੰਨਾ ਇੰਪੋਰਟੈਂਟ ਸੀ, ਇੰਨਾ ਖੂਫੀਆ ਸੀ ਕਿ ਇਸ ਨੂੰ ਸਿਰਫ ਉਹ ਏਜੰਸੀਆਂ, ਉਹ ਲੋਕ ਹੀ ਵੇਖ ਸਕਦੇ ਨੇ ਜਿਸ ਨੂੰ ਯੂਕੇ ਦੀ ਇਸ ਖੂਫੀਆ ਏਜੰਸੀ ਨੇ ਮਨਜ਼ੂਰੀ ਦਿੱਤੀ ਸੀ। ਯਾਨੀ ਕਿ ਕੁਝ ਲੋਕ ਜਿਹੜੇ ਹੈ, ਖਾਸ ਤੌਰ ਦੇ ਉੱਤੇ ਹਾਈ ਪ੍ਰੋਫਾਈਲ ਅਧਿਕਾਰੀ ਜਿਹੜੇ ਹੋਣਗੇ, ਉਹਨਾਂ ਨੂੰ ਸ਼ਾਰਟਲਿਸਟ ਕੀਤਾ ਹੋਵੇਗਾ ਅਤੇ ਉਹਨਾਂ ਨੂੰ ਇਹ ਇਨਫੋਰਮੇਸ਼ਨ ਮੁਹੱਈਆ ਕਰਾਈ ਗਈ ਹੋਵੇਗੀ। ਇਸ ਰਿਪੋਰਟ ਦੇ ਵਿੱਚ ਇੱਕ ਸਮਰੀ ਸੀ ਉਹਨਾਂ ਕਨਵਰਸੇਸ਼ਨਸ ਦੀ ਜਿਨ੍ਹਾਂ ਨੂੰ ਬਰਤਾਨੀਆ ਦੀ ਇੱਕ ਇੰਟੈਲੀਜੈਂਟ ਏਜੰਸੀ ਨੇ ਕਥਿਤ ਤੌਰ ਤੇ ਇੰਟਰਸੈਪਟ ਕੀਤਾ ਸੀ। ਇੰਟਰਸੈਪਟ ਕਰਨਾ ਜਾਂ ਕਾਲ ਇੰਟਰਸੈਪਟ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਕਿਸੇ ਕਾਲ ਨੂੰ ਓਵਰਹੀਅਰ ਕਰ ਲੈਣਾ, ਯਾਨੀ ਕਿ ਜਿਵੇਂ ਆਪਾਂ ਸਧਾਰਨ ਭਾਸ਼ਾ 'ਚ ਕਹਿ ਦਿੰਦੇ ਆ ਕਿ ਟਰੈਪ ਕਰਨਾ ਕਿਸੇ ਦੀ ਫੋਨ ਕਾਲ ਨੂੰ ਜਾਂ ਫੋਨ ਟੈਪ ਕਰ ਲੈਣੇ, ਕਿ ਦੋ ਬੰਦੇ ਗੱਲ ਕਰ ਰਹੇ ਆ ਤੇ ਤੀਸਰਾ ਬੰਦਾ ਫੋਨ ਟੈਪ ਕਰਕੇ ਉਹ ਕਾਲ ਸੁਣਦਾ ਪਿਆ, ਉਸ ਨੂੰ ਇੰਟਰਸੈਪਟ ਕਿਹਾ ਜਾਂਦਾ। ਇਸ ਰਿਪੋਰਟ ਅਤੇ ਕੇਸ ਦੇ ਐਨਾਲਿਸਿਸਟ ਮੁਤਾਬਕ ਇਹ ਫੋਨ ਕਾਲ ਉਹਨਾਂ ਲੋਕਾਂ ਦੀਆਂ ਸਨ ਜੋ ਭਾਰਤੀ ਸਰਕਾਰ ਦੇ ਲਈ ਕੰਮ ਕਰਦੇ ਸਨ। ਇਹਨਾਂ ਫੋਨ ਕਾਲਸ ਦੇ ਵਿੱਚ ਰਿਪੋਰਟ ਮੁਤਾਬਕ ਤਿੰਨ ਪੋਟੈਂਸ਼ੀਅਲ ਟਾਰਗੇਟਸ ਦਾ ਜ਼ਿਕਰ ਕੀਤਾ ਗਿਆ ਸੀ। ਉਹ ਪੋਟੈਂਸ਼ੀਅਲ ਟਾਰਗੇਟਸ ਸਨ ਹਰਦੀਪ ਸਿੰਘ ਨਿੱਜਰ, ਅਵਤਾਰ ਸਿੰਘ ਖੰਡਾ ਅਤੇ ਗੁਰਪਤਵੰਤ ਪੰਨੂ। ਇਹ ਵੀ ਦੱਸਿਆ ਗਿਆ ਕਿ ਇਸ ਤੋਂ ਬਾਅਦ ਇੱਕ ਹੋਰ ਕਾਲ ਵੀ ਕੀਤੀ ਗਈ, ਪਰ ਉਸ ਤੋਂ ਪਹਿਲਾਂ ਇਹ ਜਿਹੜੇ ਤਿੰਨ ਟਾਰਗੇਟਸ ਦੱਸੇ ਗਏ ਨੇ, ਤਿੰਨ ਕਥਿਤ ਟਾਰਗੇਟਸ ਦੱਸੇ ਗਏ ਨੇ ਇਸ ਰਿਪੋਰਟ ਦੇ ਹਵਾਲੇ ਤੋਂ, ਬਲੂਮਬਰਗ ਦੀ ਇਸ ਰਿਪੋਰਟ ਦੇ ਹਵਾਲੇ ਤੋਂ, ਉਹਦੇ ਵਿੱਚ ਹਰਜੀਤ ਸਿੰਘ ਨਿੱਜਰ ਆਉਂਦਾ, ਉਸ ਦੇ ਵਿੱਚ ਅਵਤਾਰ ਸਿੰਘ ਖੰਡਾ ਆਉਂਦਾ ਔਰ ਉਸ ਦੇ ਵਿੱਚ ਗੁਰਪਤਵੰਤ ਪੰਨੂ ਆਉਂਦਾ। ਨਿੱਜਰ ਕਤਲਕਾਂਡ ਹੋ ਚੁੱਕਿਆ ਹੈ, ਅਵਤਾਰ ਸਿੰਘ ਖੰਡਾ ਦੀ ਮੌਤ ਹੋ ਚੁੱਕੀ ਹੈ ਜਿਹੜੀ ਸਸਪੀਸ਼ੀਅਸ ਦੱਸੀ ਗਈ ਸੀ, ਯੂਕੇ ਦੇ ਵਿੱਚ ਉਸ ਦੀ ਮੌਤ ਹੁੰਦੀ ਹੈ, ਔਰ ਦੂਸਰੇ ਪਾਸੇ ਗੁਰਪਤਵੰਤ ਪੰਨੂ ਵੀ ਇਸ ਵੇਲੇ ਇਹ ਦਾਅਵਾ ਕਰਦਾ ਕਿ ਉਸ ਦੀ ਜਾਨ ਨੂੰ ਖਤਰਾ ਹੈ। ਲੰਘੇ ਸਾਲ ਹਰ ਕਿਸੇ ਨੇ ਵੇਖਿਆ ਕਿ ਕਿਵੇਂ ਗੁਰਪਤਵੰਤ ਪੰਨੂ ਨੇ ਇਹ ਕਲੇਮ ਕੀਤਾ ਕਿ ਉਸ ਨੂੰ ਮਾਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਔਰ ਉਹ ਮਾਮਲਾ ਜਿਹੜਾ ਹੈ ਉਹ ਅਮਰੀਕਾ ਦੇ ਕੋਰਟਸ ਦੇ ਵਿੱਚ ਵੀ ਚੱਲਿਆ ਔਰ ਅਮਰੀਕਾ ਨੇ ਵੀ ਇਸ ਉੱਤੇ ਇਤਰਾਜ਼ ਖੜਾ ਕੀਤਾ ਸੀ ਔਰ ਭਾਰਤੀ ਏਜੰਸੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਸਾਧੇ ਸਨ। ਪਰ ਹੁਣ ਬਲੂਮਬਰਗ ਦੀ ਰਿਪੋਰਟ ਵੀ ਇਹ ਦਾਅਵਾ ਕਰ ਰਹੀ ਹੈ। ਇਹਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਗੁਰਪਤਵੰਤ ਪੰਨੂ ਜੋ ਹੈ ਉਸ ਦਾ ਪਿੱਛਾ ਵੀ ਕੀਤਾ ਗਿਆ ਇਸ ਰਿਪੋਰਟ ਮੁਤਾਬਕ। ਬਲੂਮਬਰਗ ਦੀ ਇਸ ਰਿਪੋਰਟ ਮੁਤਾਬਕ ਗੁਰਪਤਵੰਤ ਪੰਨੂ ਪਿੱਛੇ ਵੀ ਕੋਈ ਪਿਆ ਹੋਇਆ ਸੀ। ਜੇ ਬਲੂਮਬਰਗ ਦੀ ਇਸ ਰਿਪੋਰਟ ਦਾ ਹਵਾਲਾ ਵੇਖੀਏ ਤਾਂ ਨਿਖਿਲ ਗੁਪਤਾ, ਜਿਸ ਨੂੰ ਯੂ ਐਸ ਅਥਾਰਟੀਜ਼ ਨੇ ਮੀਡੀਅਮ ਟਾਈਮ ਹਸਲਰ ਕਿਹਾ, ਡਰੱਗ ਟ੍ਰੈਫਿਕਰ ਕਿਹਾ ਅਤੇ ਵੈਪਨਸ ਟ੍ਰੈਫਿਕਰ ਕਿਹਾ, ਉੱਤੇ ਇਲਜ਼ਾਮ ਨੇ ਕਿ ਉਸ ਨੂੰ ਨਿਊਯਾਰਕ ਦੇ ਵਿੱਚ ਪੰਨੂ ਦੀ ਹੱਤਿਆ ਕਰਨ ਦੇ ਲਈ ਚੁਣਿਆ ਗਿਆ ਸੀ। ਦੱਸਿਆ ਗਿਆ ਕਿ ਵੀਹ ਸੌ ਤੇਈ ਦੇ ਵਿੱਚ ਅਚਾਨਕ ਗੁਰਪਤਵੰਤ ਪੰਨੂ ਨੂੰ ਕੋਈ ਫੋਲੋ ਕਰਨ ਲੱਗ ਜਾਂਦਾ ਅਤੇ ਉਸ ਦੀਆਂ ਤਸਵੀਰਾਂ ਵੀ ਖਿੱਚੀਆਂ ਗਈਆਂ। ਇਹ ਵੀ ਇਸ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ। ਗੁਰਪਤਵੰਤ ਪੰਨੂ ਦੀਆਂ ਤਸਵੀਰਾਂ ਵੀ ਖਿੱਚੀਆਂ ਗਈਆਂ ਔਰ ਉਹਨਾਂ ਤਸਵੀਰਾਂ ਦੇ ਜੀ ਪੀ ਐਸ ਕੋਆਰਡੀਨੇਟਸ ਵੀ ਨਾਲ ਮੈਂਸ਼ਨ ਕੀਤੇ ਗਏ, ਯਾਨੀ ਕਿ ਇੱਕ ਪੂਰਾ ਸਾਈਕਲ ਕ੍ਰੀਏਟ ਕੀਤਾ ਗਿਆ ਕਿ ਗੁਰਪਤਵੰਤ ਪੰਨੂ ਦੀ ਦਿਨਚਾਰਿਆ ਕੀ ਹੈਗੀ ਹੈ, ਉਹ ਕਿੱਥੋਂ ਉੱਠਦਾ ਆ, ਕਿੱਥੇ ਜਾਂਦਾ ਆ, ਰੋਜ਼ਮਰਰਾ ਦੀ ਜ਼ਿੰਦਗੀ ਕੀ ਕਹਿੰਦੀ ਹੈ, ਔਰ ਇੱਕ ਪੂਰਾ ਮੈਪ ਸੈੱਟ ਕੀਤਾ ਗਿਆ ਇਸ ਰਿਪੋਰਟ ਦੇ ਮੁਤਾਬਿਕ। ਖੈਰ, ਔਰ ਜਿਹੜੀ ਰਿਪੋਰਟ ਬਲੂਮਬਰਗ ਦੀ ਇਸ ਰਿਪੋਰਟ ਦੇ ਮੁਤਾਬਿਕ ਯੂਕੇ ਨੇ ਕੈਨੇਡਾ ਨੂੰ ਸੌਂਪੀ ਹੈ, ਉਸ ਦੇ ਵਿੱਚ ਤਿੰਨ ਨਾਮ ਸਨ, ਤਿੰਨ ਨਾਮ, ਔਰ ਤਿੰਨ ਨਾਮਾਂ ਦੇ ਵਿੱਚ ਇੱਕ ਨਾਮ ਗੁਰਪਤਵੰਤ ਪੰਨੂ ਦਾ। ਤੁਹਾਨੂੰ ਦੱਸ ਦਈਏ ਕਿ ਗੁਰਪਤਵੰਤ ਪੰਨੂ ਦਾ ਮਾਮਲਾ ਜਿਹੜਾ ਉਹ ਅਮਰੀਕਾ ਦੇ ਵਿੱਚ ਵੀ ਚੱਲਿਆ, ਜਦੋਂ ਗੁਰਪਤਵੰਤ ਪੰਨੂ ਨੇ ਭਾਰਤ ਦੇ ਉੱਤੇ ਸੰਗੀਨ ਇਲਜ਼ਾਮ ਲਗਾਏ ਸਨ। ਹੁਣ ਇਸ ਪੂਰੇ ਕੇਸ ਦੇ ਵਿੱਚ ਖਾਸ ਤੌਰ ਦੇ ਉੱਤੇ ਨਿੱਜਰ ਕਤਲਕਾਂਡ ਜਦੋਂ ਹੁੰਦਾ, ਉਹਦੀਆਂ ਰਿਪੋਰਟਸ ਖੁੱਲ੍ਹ ਕੇ ਸਾਹਮਣੇ ਆਉਂਦੀਆਂ ਤੇ ਇੱਕ ਹੋਰ ਵੱਡਾ ਇਲਜ਼ਾਮ ਲੱਗਦਾ। ਨਿਖਿਲ ਗੁਪਤਾ ਦਾ ਨਾਮ ਆਉਣ ਤੋਂ ਬਾਅਦ ਇੱਕ ਭਾਰਤੀ ਏਜੰਟ ਦਾ ਨਾਮ ਆਉਂਦਾ, ਇੱਕ ਭਾਰਤ ਦੇ ਨਾਲ, ਭਾਰਤ ਸਰਕਾਰ ਦੇ ਨਾਲ ਸੰਬੰਧਿਤ ਕਿਸੇ ਅਧਿਕਾਰੀ ਦਾ ਨਾਮ ਸਾਹਮਣੇ ਆਉਂਦਾ, ਜਿਸ ਨੂੰ ਸੀ ਸੀ ਵਨ ਕਰਕੇ ਸੰਬੋਧਨ ਕੀਤਾ ਜਾ ਰਿਹਾ ਸੀ। ਉਹਦਾ ਵੀ ਥੋੜਾ ਜ਼ਿਕਰ ਕਰ ਲੈਂਦੇ। ਬਲੂਮਬਰਗ ਦੀ ਇਸ ਰਿਪੋਰਟ ਦੇ ਵਿੱਚ ਇੱਕ ਦਸਤਾਵੇਜ਼ ਸ਼ੋਅ ਕੀਤਾ ਜਾਂਦਾ, ਉਹ ਯੂ ਐਸ ਦੀ ਇੱਕ ਇੰਡਾਈਸਮੈਂਟ ਦਾ ਇੱਕ ਹਿੱਸਾ ਹੁੰਦਾ। ਦਰਅਸਲ ਇਸ ਸੰਬੰਧੀ ਯੂ ਐਸ ਦੀ ਇੱਕ ਇੰਡਾਈਸਮੈਂਟ ਦੇ ਅਨੁਸਾਰ ਵੀਹ ਸੌ ਤੇਈ ਦੇ ਸ਼ੁਰੂ ਵਿੱਚ ਜਾਂ ਇਸ ਦੇ ਆਸ-ਪਾਸ ਸੀ ਸੀ ਵਨ ਅਤੇ ਗੁਪਤਾ ਵਿਚਕਾਰ ਐਨਕ੍ਰਿਪਟਡ ਐਪਲੀਕੇਸ਼ਨਸ ਦੇ ਜ਼ਰੀਏ ਫੋਨ ਕਾਲਸ ਹੋਈਆਂ। ਟੈਲੀਫੋਨਿਕ ਅਤੇ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਜਿਹੜਾ ਉਹ ਅਮਲ ਦੇ ਵਿੱਚ ਆਇਆ, ਉਹ ਭਾਵੇਂ ਫੋਨ ਕਾਲਸ ਹੋ ਸਕਦੀਆਂ ਨੇ, ਭਾਵੇਂ WhatsApp messages ਹੋ ਸਕਦੇ ਨੇ, ਪਰ ਇਹ ਮੋਡ ਆਫ ਕਮਿਊਨੀਕੇਸ਼ਨ ਅਖਤਿਆਰ ਕੀਤਾ ਗਿਆ। ਔਰ ਇਹਨਾਂ ਐਨਕ੍ਰਿਪਟਡ ਕਮਿਊਨੀਕੇਸ਼ਨਸ ਦੇ ਵਿੱਚ ਜੋ ਨਿਕਲ ਕੇ ਸਾਹਮਣੇ ਆਇਆ ਜਾਂ ਜੋ ਇਸ ਰਿਪੋਰਟ ਦੇ ਬਣਾ ਦੇ ਉੱਤੇ ਦੱਸਿਆ ਗਿਆ ਕਿ ਸੀ ਸੀ ਵਨ ਨੇ ਨਿਖਿਲ ਗੁਪਤਾ ਨੂੰ ਇੱਕ ਆਫਰ ਦਿੱਤਾ ਸੀ। ਉਹ ਆਫਰ ਸੀ ਕਿ ਨਿਖਿਲ ਗੁਪਤਾ ਦੇ ਖਿਲਾਫ ਜਿਹੜਾ ਭਾਰਤ ਦੇ ਵਿੱਚ ਕ੍ਰਿਮੀਨਲ ਕੇਸ ਚੱਲ ਰਿਹਾ ਹੈ, ਉਹ ਜਾਂ ਤਾਂ ਖਤਮ ਕਰ ਦਿੱਤਾ ਜਾਵੇਗਾ ਜਾਂ ਉਸ ਦੇ ਵਿੱਚ ਮਦਦ ਕੀਤੀ ਜਾਵੇਗੀ ਜੇ ਨਿਖਿਲ ਗੁਪਤਾ ਇਹ ਅਸੈਸੀਨੇਸ਼ਨਸ ਕਰਨ ਲਈ ਤਿਆਰ ਹੁੰਦਾ। ਇਹ ਰਿਪੋਰਟ ਦੇ ਵਿੱਚ, ਯੂ ਐਸ ਦੀ ਉਸ ਇੰਡਾਈਸਮੈਂਟ ਦੇ ਵਿੱਚ ਇਹ ਲਿਖਿਆ ਗਿਆ। ਹੁਣ ਸਵਾਲ ਇਹ ਖੜ ਜਾਂਦਾ ਕਿ ਸੀ ਸੀ ਵਨ ਔਰ ਨਿਖਿਲ ਗੁਪਤਾ ਦੇ ਵਿੱਚ ਜਿਹੜੀ ਇਹ ਡੀਲ ਹੋਈ ਸੀ, ਜਿਸ ਤੋਂ ਬਾਅਦ ਇਸ ਨੂੰ ਇਲੈਬੋਰੇਟ ਅੱਗੇ ਕੀਤਾ ਗਿਆ ਕਿ ਕਿਵੇਂ ਨਿਖਿਲ ਗੁਪਤਾ ਵਿਦੇਸ਼ ਜਾਂਦਾ, ਵਿਦੇਸ਼ ਜਾ ਕੇ ਉਹ ਇੱਕ ਨੈਟਵਰਕ ਦੇ ਜ਼ਰੀਏ ਕੋਈ ਪ੍ਰਾਈਵੇਟ ਅਸੈਸਨ ਹਾਇਰ ਕਰਦਾ ਤੇ ਅਲਟੀਮੇਟਲੀ ਉਹ ਪ੍ਰਾਈਵੇਟ ਅਸੈਸਨ ਜਿਹੜਾ ਆ ਉਹ ਅੰਡਰਕਵਰ ਏਜੰਟ ਨਿਕਲਦਾ ਔਰ ਅਲਟੀਮੇਟਲੀ ਨਿਖਿਲ ਗੁਪਤਾ ਚੈੱਕ ਰਿਪਬਲਿਕ ਦੇ ਵਿੱਚ ਜਾ ਕੇ ਫਸ ਜਾਂਦਾ, ਜਿਸ ਤੋਂ ਬਾਅਦ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਈ ਜਾਂਦੀ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਸੀ ਸੀ ਵਨ ਦਾ ਰੋਲ ਵੀ ਇਹਦੇ ਵਿੱਚ ਮਹੱਤਵਪੂਰਨ ਦੱਸਿਆ ਗਿਆ ਔਰ ਇਹ ਵੀ ਦੱਸਿਆ ਗਿਆ ਕਿ ਸੀ ਸੀ ਵਨ ਦੇ ਨਾਲ ਨਿਖਿਲ ਗੁਪਤਾ ਦੀ ਜਿਹੜੀ ਮੁਲਾਕਾਤ ਹੈ ਉਹ ਇੱਕ ਵਾਰ ਦਿੱਲੀ ਵਿੱਚ ਵੀ ਹੋਈ ਸੀ। ਨਾ ਸਿਰਫ ਟੈਲੀਫੋਨਿਕ ਕਨਵਰਸੇਸ਼ਨਸ ਹੋਈਆਂ, ਭਾਵੇਂ ਉਹ ਮੈਸੇਜਸ ਹੋਣ ਜਾਂ ਫੋਨ ਕਾਲਸ ਹੋਣ, ਪਰ ਦਿੱਲੀ ਦੇ ਵਿੱਚ, ਨਿਊ ਦਿੱਲੀ ਦੇ ਵਿੱਚ ਆ ਕੇ ਵੀ ਇਸ ਰਿਪੋਰਟ ਦੇ ਮੁਤਾਬਕ ਔਰ ਯੂ ਐਸ ਦੀ ਉਸ ਇੰਡਾਈਸਮੈਂਟ ਦੇ ਆਧਾਰ ਦੇ ਉੱਤੇ ਇਹ ਦੱਸਿਆ ਗਿਆ ਹੈ ਕਿ ਨਿਊ ਦਿੱਲੀ ਦੇ ਵਿੱਚ ਵੀ ਇੱਕ ਵਾਰ ਨਿਖਿਲ ਗੁਪਤਾ ਔਰ ਸੀ ਸੀ ਵਨ ਮਿਲੇ ਸਨ। ਹੁਣ ਇਹ ਪੂਰੇ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਔਰ ਇੱਕ ਵੱਡੀ ਰਿਪੋਰਟ ਸਾਬਤ ਹੋ ਸਕਦੀ ਹੈ ਔਰ ਦੁਬਾਰਾ ਕੁਝ ਸਵਾਲ ਉਤਪੰਨ ਹੋ ਸਕਦੇ ਨੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਅਜੇ ਤੱਕ ਇਹ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਜਾਂ ਭਾਰਤ ਦੇ ਵੱਲੋਂ ਕੀ ਇਸ ਸੰਬੰਧੀ ਕੋਈ ਜਾਣਕਾਰੀ ਦਿੱਤੀ ਜਾਵੇਗੀ ਜਾਂ ਕੁਝ ਵਿਚਾਰ ਸਾਂਝਾ ਕੀਤਾ ਜਾਵੇਗਾ, ਕੋਈ ਜਵਾਬ ਦਿੱਤਾ ਜਾਵੇਗਾ, ਉਹ ਵਕਤ ਤੇ ਮੁਨਹਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।